ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਉਹ ਜੀਰਾ ਤੋਂ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅ, ਪੰਜ ਸੱਤ ਗੱਡੀਆਂ ਨੇ ਇੱਕ ਸਵਿਫਟ ਕਾਰ ਨੂੰ ਘੇਰਾ ਪਾ ਲਿਆ। ਜੀ ਹਾਂ, ਘੇਰਾ ਪਾ ਕੇ ਅ, ਤਾਬੜਤੋੜ ਜਿਹੜੀਆਂ ਨੇ ਗੋਲੀਆਂ ਜਿਹੜੀਆਂ ਉਹਨਾਂ ਦੇ ਉੱਤੇ ਵਰਾਈਆਂ ਗਈਆਂ ਨੇ ਤੇ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਨੂੰ ਜਿਸ ਤਰ੍ਹਾਂ ਕਿ ਗੱਡੀ ਘੇਰ ਕੇ ਉਹਦੀ ਉਹਦੇ ਉੱਤੇ ਤਾਬੜਤੋੜ ਗੋਲੀਆਂ ਮਾਰੀ ਗਈਆਂ ਸਨ, ਤਾਂ ਉਸੇ ਹੀ ਅ, ਅੰਦਾਜ਼ ਦੇ ਵਿੱਚ ਜਿਹੜਾ ਆ ਉਹ ਅ, ਨੌਜਵਾਨਾਂ ਨੂੰ ਘੇਰ ਕੇ ਜਿਹੜਾ ਤਾਬੜਤੋੜ ਗੋਲੀਆਂ ਉਹਨਾਂ ਦੀਆਂ ਗੱਡੀਆਂ ਦੇ ਉੱਤੇ ਚਲਾਈਆਂ ਗਈਆਂ, ਤਾਂ ਗੱਡੀ ਦੇ ਸ਼ੀਸ਼ੇ ਜਿਹੜੇ ਨੇ ਉਹ ਭੰਨੇ ਗਏ। ਗੱਡੀ ਦੇ ਹਾਲਾਤ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਨੇ ਕਿ ਕੀ ਹਾਲਾਤ ਨੇ ਗੱਡੀ ਦੇ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਜਿਹੜਾ ਨੌਜਵਾਨ ਆ ਉਹਦੀ ਅ, ਮੌਤ ਹੋ ਚੁੱਕੀ ਹੈ ਤੇ ਦੂਸਰਾ ਜਿਹੜਾ ਇੱਕ ਉਸਦਾ ਦੋਸਤ ਸੀਗਾ ਉਹ ਜਿਹੜਾ ਅ, ਜ਼ਖਮੀ ਹਾਲ ਹਾਲਤ ਦੇ ਵਿੱਚ ਜਿਹੜਾ ਉਸ ਨੂੰ ਅ, ਨਿੱਜੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹ ਕਿ ਉਸ ਦਾ ਇਲਾਜ ਚੱਲ ਰਿਹਾ ਹੈ। ਤਾਂ ਪੁਲਿਸ ਵੱਲੋਂ ਅ, ਹਰ ਐਂਗਲ ਦੇ ਅ, ਪੱਖ ਦੇ ਵੱਲੋਂ ਵੇਖਿਆ ਜਾ ਰਿਹਾ ਕਿ ਆਖਿਰਕਾਰ ਕੀ ਮਾਮਲਾ ਕੀ ਹੋ ਸਕਦਾ ਹੈ, ਕਿ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਦਾ ਮਾਮਲਾ ਹੈ ਜਾਂ ਕੋਈ ਪੈਸੇ ਦਾ ਲੈਣ ਦੇਣ ਹੈ। ਇਹ ਸਾਰੇ ਪਹਿਲੂਆਂ ਦੇ ਉੱਤੇ ਜਿਹੜੀ ਆ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪਰ ਅ, ਐਸਾ ਐਡਾ ਵੱਡਾ ਜਿਹੜਾ ਅ, ਐਡੀ ਵੱਡੀ ਵਾਰਦਾਤ ਹੋਣਾ ਆਪਣੇ ਆਪ ਦੇ ਵਿੱਚ ਵੀ ਇੱਕ ਸਵਾਲੀਆ ਜਿਹੜਾ ਨਿਸ਼ਾਨ ਉਹ ਖੜੇ ਕਰਦਾ ਹੈ ਕਿ ਅੱਜ ਕੱਲ੍ਹ ਜਿਹੜੇ ਨੇ ਨੌਜਵਾਨਾਂ ਦੇ ਜਿਹੜੇ ਖੂਨ ਆ ਉਹ ਕਿੰਨੇ ਕੁ ਜਿਹੜਾ ਉਹ ਗਰਮ ਹੋ ਚੁੱਕੇ ਨੇ ਕਿ ਅ, ਸਿੱਧੂ ਮੂਸੇ ਵਾਂਗ ਵਾਹ ਜਿਸ ਤਰ੍ਹਾਂ ਉਸ ਨੂੰ ਮਾਰਿਆ ਗਿਆ ਸੀ, ਉਸ ਦੀ ਗੱਡੀ ਘੇਰ ਕੇ ਜਿਸ ਤਰ੍ਹਾਂ ਉਸ ਤੇ ਤਾਬੜਤੋੜ ਜਿਸ ਤਰ੍ਹਾਂ ਗੋਲੀਆਂ ਚਲਾਈਆਂ ਗਈਆਂ ਸੀ, ਤਾਂ ਅ, ਉਸੇ ਹੀ ਅੰਦਾਜ਼ ਦੇ ਵਿੱਚ ਅ, ਪੰਜ ਤੋਂ ਛੇ ਜਿਹੜੇ ਗੱਡੀਆਂ ਦੱਸੀਆਂ ਜਾ ਰਹੀਆਂ, ਤਾਂ ਨੌਜਵਾਨਾਂ ਨੂੰ ਘੇਰ ਕੇ ਤਾਂ ਤਾਬੜਤੋੜ ਗੋਲੀਆਂ ਚਲਾ ਕੇ ਤਾਂ ਉਸ ਅ, ਅ, ਹਮਲੇ ਦੇ ਵਿੱਚ ਇੱਕ ਨੌਜਵਾਨ ਜਿਹੜਾ ਬੁਰੀ ਤਰ੍ਹਾਂ ਉਹ ਜ਼ਖਮੀ ਹੋ ਗਿਆ। ਤਾਂ ਪੁਲਿਸ ਵੱਲੋਂ ਅ, ਪੂਰੇ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ, ਤਾਂ ਇੱਕ ਦੀ ਜਿਹੜੀ ਆ ਉਹ ਮੌਤ ਵੀ ਹੋਈ ਦੱਸੀ ਜਾ ਰਹੀ ਹੈ।